ਅੱਜ ਦੀ ਜਿਹੜੀ ਲੋਕ ਅਦਾਲਤ ਹੈ, ਇਹਦੇ ਅੰਦਰ ਸਾਡੇ ਨਾਲ ਮੈਡਮ ਸਪੈਸ਼ਲ ਡੀਜੀਪੀ ਗੁਰਪ੍ਰੀਤ ਕੌਰ ਦਿਓ ਮੈਮ ਤੇ ਵਿਮਨ ਕਮਿਸ਼ਨ ਦੀ ਤਰਫ ਤੋਂ ਪੂਰੀ ਲੋਕ ਅਦਾਲਤ ਇਕੱਠੀ ਲਗਾਈ ਗਈ ਹੈ। ਔਰ ਇਹਦੇ ਅੰਦਰ ਜਿਹੜੇ ਨੇ ਸਾਡੇ ਕਮਿਸ਼ਨ ਦੀ ਤਰਫ ਤੋਂ 40 ਕੇਸਸ ਸੀਗੇ, ਉਹ ਆਏ ਨੇ ਤੇ ਜਿਹੜੇ ਵਾਕ ਇਨ ਆਏ ਨੇ, ਉਹ 20 ਕੇਸਸ ਦੇ ਕਰੀਬ ਹੈਗੇ ਨੇ। ਮਕਸਦ ਸਾਰਾ ਇਹੀ ਸੀਗਾ ਕਿ ਅਸੀਂ ਜੁਆਇੰਟ ਜਿਹੜਾ ਆ ਇਹ ਵੈਂਚਰ ਕਰੀਏ, ਤਾਂ ਕਿ ਪੁਲਿਸ ਦੇ ਤਰਫ ਤੋਂ ਜਿਹੜੇ ਵੀ ਕੇਸਸ ਦੇ ਉੱਤੇ ਸਾਨੂੰ ਡਿਸੀਜਨ ਚਾਹੀਦੇ ਨੇ, ਉਹ ਮੈਡਮ ਨੇ ਉਦੋਂ ਹੀ ਆਰਡਰ ਕਰ ਦਿੱਤੇ ਗਏ ਨੇ, ਜਿਸ ਦੇ ਉੱਤੇ ਕਿ ਇਮੀਡੀਏਟ ਐਕਸ਼ਨ ਹੋ ਜਾਏਗਾ। ਕਮਿਸ਼ਨ ਦੀ ਤਰਫ ਤੋਂ ਕੀ ਹੁੰਦਾ ਕਿ ਸਾਡੇ ਕੋਲ ਐਪਲੀਕੇਸ਼ਨ ਆਉਂਦੀ ਹੈ, ਅਸੀਂ ਰਜਿਸਟਰ ਕਰਦੇ ਹਾਂ, ਫਿਰ ਪੁਲਿਸ ਨੂੰ ਭੇਜਿਆ ਜਾਂਦਾ ਇਨਕੁਆਇਰੀ ਦੇ ਲਈ। ਉੱਥੋਂ ਫਿਰ ਆਈਓਸ ਜਿਹੜੇ ਨੇ ਉਹ ਅਸਾਈਨ ਹੁੰਦੇ ਨੇ, ਉਹ ਇਨਕੁਆਇਰੀ ਕਰਕੇ ਫਿਰ ਰਿਪੋਰਟ ਆਉਂਦੀ ਹੈ ਸਾਡੇ ਕੋਲ। ਉਸ ਦੇ ਉੱਤੇ ਫਿਰ ਦੋਵਾਂ ਪਾਰਟੀਆਂ ਨੂੰ ਬੁਲਾਇਆ ਜਾਂਦਾ, ਸੁਣਿਆ ਜਾਂਦਾ, ਉਸ ਤੋਂ ਬਾਅਦ ਡਿਸੀਜਨ ਕੀਤਾ ਜਾਂਦਾ। ਇੱਥੇ ਇਹ ਲੋਕ ਅਦਾਲਤ ਲਗਾਉਣ ਦੇ ਨਾਲ ਬਹੁਤ ਵੱਡਾ ਫਾਇਦਾ ਹੈ ਮੈਮ ਦੇ ਆਉਣ ਦੇ ਨਾਲ ਕਿ ਇਹਨਾਂ ਨੇ ਇਮੀਡੀਏਟ ਐਕਸ਼ਨ ਉਸ ਦੇ ਉੱਤੇ ਜਿੰਨੇ ਵੀ ਵਾਕ-ਇਨਸ ਨੇ ਜਾਂ ਰਜਿਸਟਰਡ ਕੇਸਸ ਨੇ, ਉਸੇ ਟਾਈਮ ਅਲੱਗ-ਅਲੱਗ ਜਿੱਥੇ ਵੀ ਆਈਓਸ ਨੇ ਸਾਰੇ ਆਏ ਹੋਏ ਨੇ, ਇਹ ਐਕਸ਼ਨ ਦੇ ਲਈ ਕਿਹਾ ਜਾਂਦਾ ਹੈ। ਔਰ ਇਹੋ ਜਿਹੇ ਲੋਕ ਅਦਾਲਤ ਅਸੀਂ ਹਰ ਡਿਸਟ੍ਰਿਕਟ ਦੇ ਵਿੱਚ ਇਹ ਮਿਲ ਕੇ ਅਸੀਂ ਲਗਾਵਾਂਗੇ, ਤਾਂ ਕਿ ਜਿਹੜੇ ਕੇਸਸ ਜਿੰਨੇ ਵੀ ਹੁੰਦੇ ਨੇ, ਇਮੀਡੀਏਟ ਐਕਸ਼ਨ ਹੋ ਕੇ ਉਹਨਾਂ ਨੂੰ ਸੋਲਵ ਕੀਤਾ ਜਾਏ। ਬਾਕੀ ਮੈਮ ਤੁਹਾਨੂੰ ਦੱਸਣਗੇ।
ਮੈਮ, ਕਿੰਨੇ ਕੇਸਾਂ ਦਾ ਨਿਪਟਾਰਾ ਜਾਂ
ਜਿੱਦਾਂ ਸਾਡੇ ਕੋਲ, ਜਿੱਦਾਂ ਕਮਿਸ਼ਨ ਦੇ ਸਾਡੇ 40 ਕੇਸਸ ਸੀਗੇ, ਉਹਨਾਂ ਦੇ ਅੰਦਰ ਕਈ ਕੇਸਸ ਹੁੰਦੇ ਨੇ ਜਿਹੜੇ ਕਿ ਕੋਰਟ 'ਚ ਚਲੇ ਜਾਂਦੇ ਨੇ। ਹੁਣ ਕੋਰਟ 'ਚ ਜਿਹੜਾ ਕੇਸ ਹੁੰਦਾ, ਉਹਦੇ 'ਚ ਕਮਿਸ਼ਨ ਦਾਖਲ ਨਹੀਂ ਦੇ ਸਕਦਾ ਉਹਦੇ ਅੰਦਰ, ਠੀਕ ਹੈ। ਬਾਕੀ ਜਿਹੜੇ ਛੋਟੇ-ਮੋਟੇ ਕੇਸ ਹਨ, ਜਿੱਦਾਂ ਕੋਈ ਛੋਟਾ ਡੋਮੈਸਟਿਕ ਵਾਇਲੈਂਸ ਹੈ, ਇੱਕ ਨੇਬਰਸ ਆਪਸ 'ਚ ਲੜ ਪਏ ਜਾਂ ਕੁਛ ਹੋ ਗਏ, ਉਹਨਾਂ ਦਾ ਇਮੀਡੀਏਟ ਨਿਪਟਾਰਾ ਹੋ ਜਾਂਦਾ। I would say out of 40, at least 30 cases ਦਾ ਨਿਪਟਾਰਾ ਇੱਦਾਂ ਹੀ ਹੋ ਜਾਂਦਾ। ਬਾਕੀ ਜਿਹੜੇ ਕੋਰਟ ਪੈਂਡਿੰਗ ਕੇਸਸ ਨੇ, ਉਹਨਾਂ ਦਾ ਨਿਪਟਾਰਾ ਕੋਈ ਨਹੀਂ ਹੋ ਸਕਦਾ, ਉਹ ਕੋਰਟ 'ਚ ਡਿਸੀਜਨ ਹੋਏਗਾ ਉਹਨਾਂ ਦਾ। ਮੈਮ।
ਸੋ ਪੰਜਾਬ ਸਰਕਾਰ ਦਾ ਇਹ ਉਪਰਾਲਾ ਸੀਗਾ ਕਿ ਇੱਕ ਜਨ ਸੁਣਵਾਈ ਕੀਤੀ ਜਾਵੇ, ਜਿਹਦੇ ਵਿੱਚ ਜਿਹੜੀ ਮਹਿਲਾਵਾਂ ਹੈ, ਉਹਨਾਂ ਦੀ ਜਿਹੜੀਆਂ ਪੈਂਡਿੰਗ ਕੰਪਲੇਂਟਸ ਹੈਗੀਆਂ ਨੇ, ਸਟੇਟ ਕਮਿਸ਼ਨ ਫਾਰ ਵਿਮਨ ਕੋਲ ਪੈਂਡਿੰਗ ਹੈ, ਔਰ ਉਸ ਤੋਂ ਇਲਾਵਾ ਜਿਹੜੀ ਕਿ ਪੈਂਡਿੰਗ ਕੰਪਲੇਂਟਸ ਹੈ ਵਿਦ the police department, ਉਹਦੇ ਸੰਬੰਧੀ ਅਸੀਂ ਇਹ ਜਨ ਸੁਣਵਾਈ ਕਰਨ ਤੋਂ ਪਹਿਲਾਂ ਪਬਲਿਸਿਟੀ ਕੀਤੀ ਸੀਗੀ, ਤਾਂ ਜੋ ਸੋਸ਼ਲ ਮੀਡੀਆ ਰਾਹੀਂ ਔਰ ਪ੍ਰਿੰਟ ਮੀਡੀਆ ਦੇ ਰਾਹੀਂ, ਤਾਂ ਕਿ ਵੱਧ ਤੋਂ ਵੱਧ ਜਿਹੜੇ ਐਗਰੀਵਡ ਕੰਪਲੇਨੈਂਟਸ ਹੈ ਉਹ ਇੱਥੇ ਆ ਸਕਣ। ਤੇ ਇੱਥੇ ਜਿਹੜੇ ਰਿਲੇਟਿਡ ਡੀਸੀਪੀਜ਼ ਔਰ ਕੰਸਰਨਡ ਏਸੀਪੀਜ਼ ਔਰ ਐਸਐਚਓਜ਼ ਨੂੰ ਬੁਲਾਇਆ ਗਿਆ ਸੀਗਾ, ਔਰ ਮੌਕੇ ਤੇ ਜਿੰਨੇ ਵੀ ਕੇਸਿਸ ਦਾ ਵੱਧ ਤੋਂ ਵੱਧ ਨਿਪਟਾਰਾ ਹੋ ਸਕਿਆ, ਉਹ ਅਸੀਂ ਕੀਤਾ। ਬਾਕੀ ਜਿਹੜੇ ਕੇਸਿਸ ਸਾਨੂੰ ਲੱਗਿਆ ਕਿ ਇਹਦੇ ਵਿੱਚ ਜ਼ਿਆਦਾ ਇਨਕੁਆਇਰੀ ਜਾਂ ਇਨਵੈਸਟੀਗੇਸ਼ਨ ਦੀ ਲੋੜ ਹੈ, ਉਹ ਅਸੀਂ ਕਮਿਸ਼ਨਰ ਆਫ ਪੁਲਿਸ Ludhiana ਨੂੰ ਮਾਰਕ ਕਰ ਦਿੱਤਾ ਔਰ ਉਹਨਾਂ ਨੂੰ ਇੱਕ ਟਾਈਮਲਾਈਨ ਦੇ ਦਿੱਤੀ ਹੈ, ਜਿਹਦੇ ਵਿੱਚ ਉਹ ਰਿਪਲਾਈ ਦੇਣਗੇ ਕਮਿਸ਼ਨ ਨੂੰ। ਸੋ ਕੁਝ ਕੇਸਿਸ ਵਿੱਚ ਕਮਿਸ਼ਨ ਨੇ ਉਹਦਾ।
ਕੋਗਨੀਜ਼ੈਂਸ ਲੈ ਕੇ ਉਹਨਾਂ ਨੂੰ ਕਮਿਸ਼ਨ ਵਿੱਚ ਆਉਣ ਦਾ ਟਾਈਮ ਦਿੱਤਾ। ਸੋ ਅੱਜ ਜਿਵੇਂ ਮੈਡਮ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ 40 ਕੰਪਲੇਨੈਂਟਸ ਔਰ ਆਪੋਜ਼ਿਟ ਪਾਰਟੀਜ਼ ਤਾਂ ਉਹ ਸੀਗੀਆਂ ਜਿਹੜੀਆਂ ਕਿ ਜਿਨ੍ਹਾਂ ਦੇ ਸਟੇਟ ਕਮਿਸ਼ਨ ਵਿੱਚ ਕੇਸਿਸ ਪੈਂਡਿੰਗ ਸੀਗੇ, ਔਰ ਕੁਝ 20 ਕੰਪਲੇਨੈਂਟਸ ਇਹੋ ਜਿਹੇ ਸੀਗੇ ਜੋ ਸਾਡੀ ਪ੍ਰੀ ਪਬਲਿਸਿਟੀ ਜੋ ਅਸੀਂ ਕੀਤੀ ਸੀ, ਉਹਦੇ ਆਧਾਰ 'ਤੇ ਇਹ ਉਹਨਾਂ ਨੂੰ ਪਤਾ ਲੱਗਿਆ ਸੀਗਾ ਕਿ ਅੱਜ ਇੱਥੇ ਜਨ ਸੁਣਵਾਈ ਹੈ, ਤਾਂ ਉਹ ਇੱਥੇ ਆ ਕੇ ਉਹਨਾਂ ਨੇ ਆਪਣੀ ਗੱਲ ਦੱਸੀ। ਜਿੱਥੇ ਆਫੀਸਰਸ ਅਵੇਲੇਬਲ ਸੀਗੇ, ਅਸੀਂ ਉਹਨਾਂ ਦੀ ਗੱਲ ਕਰਾ ਦਿੱਤੀ, ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀਆਂ, ਔਰ ਜਿੱਥੇ ਅਵੇਲੇਬਲ ਨਹੀਂ ਹੋ ਸਕੇ ਸੀ, ਉਹਨਾਂ ਨੂੰ ਫੋਨ 'ਤੇ ਡਾਇਰੈਕਸ਼ਨ ਦੇ ਦਿੱਤੀਆਂ। ਸੋ ਅਸੀਂ ਆਸ ਕਰਦੇ ਹਾਂ ਕਿ ਲੋਕਾਂ ਨੂੰ ਇਹੋ ਜਿਹੀ ਜਿਹੜੀ ਅਸੀਂ ਇਹ ਇਨੀਸ਼ੀਏਟਿਵ ਲਿਆ ਹੈ, ਇਹਦੇ ਨਾਲ ਉਹ ਸੌਖੇ ਹੋਣਗੇ ਅਤੇ ਉਹਨਾਂ ਦਾ ਟਾਈਮ ਬਾਊਂਡ ਡਿਸਪੋਜ਼ਲ ਹੋਏਗਾ ਔਰ ਜਸਟਿਸ ਮਿਲੇਗਾ। Thank you.
ma'am, ਇਹ Cases ਕਿਹੜੇ ਸੀਗੇ?
60 ਕੇਸਿਸ ਹੋਏ ਟੋਟਲ?
Ludhiana ਦਾ ਸਿਰਫ ਸੀ ਜਾਂ ਆਲ ਓਵਰ ਪੰਜਾਬ ਤੋਂ?
ਹਾਂਜੀ,
ਆਲ ਓਵਰ ਪੰਜਾਬ ਤੋਂ ਕੇਸਿਸ ਸੀਗੇ ਮੈਮ ਜਾਂ ਇਕੱਲੇ Ludhiana?
ਨਹੀਂ, ਇਹ Ludhiana ਦੇ ਸੀਗੇ।
ਨਹੀਂ, Ludhiana.
ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਬਾਕੀ ਜ਼ਿਲ੍ਹਿਆਂ ਵਿੱਚ ਵੀ ਜਾਈਏ ਔਰ ਉੱਥੇ ਜਾਣ ਤੋਂ ਪਹਿਲਾਂ ਉਹਨੂੰ ਪਬਲਿਸਾਈਜ਼ ਕਰੀਏ ਸੋਸ਼ਲ ਮੀਡੀਆ ਦੇ ਰਾਹੀਂ। ਔਰ ਜਦੋਂ ਇੱਕ ਇਸ ਤਰ੍ਹਾਂ ਦਾ ਅਸੀਂ ਇਹ ਜਿਹੜਾ ਉਪਰਾਲਾ ਹੈ, ਇਹ ਫਸਟ ਇਸ ਤਰ੍ਹਾਂ ਦੀ ਜੁਆਇੰਟ ਮੀਟਿੰਗ ਹੈ, ਔਰ ਇਹ ਵਾਲੀ ਜਿਹੜੀ ਮੀਟਿੰਗਸ ਹੈ ਅਸੀਂ ਦੂਜੇ ਜ਼ਿਲ੍ਹਿਆਂ ਵਿੱਚ ਵੀ ਕਰਾਂਗੇ ਤਾਂ ਕਿ ਮਹਿਲਾਵਾਂ ਨੂੰ ਖਾਸ ਕਰਕੇ ਜੋ ਉਹਨਾਂ ਦੀ ਸੁਣਵਾਈ ਹੋਏ। ਔਰ ਅੱਜ ਅਸੀਂ ਇੱਥੇ ਦੁਪਹਿਰ ਨੂੰ ਮੈਡਮ ਔਰ ਇਨੋਗਰੇਟ ਕਰਨ ਜਾ ਰਹੇ ਨੇ ਇੱਕ ਸਾਂਝ ਰਾਹਤ ਕਲੀਨਿਕ ਸਿਵਲ ਹਸਪੀਟਲ ਵਿੱਚ। ਉੱਥੇ ਵੀ ਅਸੀਂ ਡੋਮੈਸਟਿਕ ਵਾਇਲੈਂਸ ਦੇ ਕੰਪਲੇਂਟਸ ਨੂੰ ਡੀਲ ਕਰਨ ਲਈ ਕਾਉਂਸਲਰਸ ਅਪੁਆਇੰਟ ਕੀਤੇ ਹੈ ਔਰ ਉਹਦਾ ਉਦਘਾਟਨ ਕੀਤਾ ਜਾਏਗਾ, ਜਿਹਦੇ ਵਿੱਚ ਕਿ ਜੋ ਸਿਵਲ ਹਸਪੀਟਲ ਵਿੱਚ ਕੰਪਲੇਨੈਂਟਸ ਆਉਂਦੇ ਨੇ, ਉਹ ਸਿਵਲ ਹਸਪੀਟਲ ਵਿੱਚ ਜਿਹੜੀ ਇੰਜਰੀਜ਼ ਰਿਪੋਰਟ ਹੁੰਦੀਆਂ ਨੇ, ਉਹਦੇ ਵਿੱਚ ਕਾਫੀ ਡੋਮੈਸਟਿਕ ਵਾਇਲੈਂਸ ਦੇ ਕੇਸਿਸ ਹੁੰਦੇ ਨੇ ਅਤੇ ਉਹਨਾਂ ਨੂੰ ਕੋਈ ਕਾਉਂਸਲਿੰਗ ਨਹੀਂ ਮਿਲਦੀ, ਨਾ ਉਹਨਾਂ ਦੀ ਹੈਂਡ ਹੋਲਡਿੰਗ ਹੁੰਦੀ ਹੈ। ਪਰ ਇਹ ਜਿਹੜਾ ਅਸੀਂ ਸਾਡੇ ਨਾਲ ਇੱਕ NGO ਹੈ ਜੋ ਕੰਮ ਕਰ ਰਹੀ ਹੈ, ਉਹ ਇੰਦੌਰ ਬੇਸਡ NGO ਹੈ, ਔਰ ਇਹ ਜਿਹੜਾ ਇਹ ਉਪਰਾਲਾ ਸੀਗਾ, ਅਸੀਂ ਪਹਿਲਾਂ ਸਿਵਲ ਹਸਪੀਟਲ ਮੋਹਾਲੀ ਵਿੱਚ ਚਲਾਇਆ, ਜਿੱਥੇ ਉਹ ਕਾਫੀ ਸਕਸੈਸਫੁਲ ਰਿਹਾ, ਅਤੇ ਉੱਥੇ ਅਸੀਂ ਤਕਰੀਬਨ 100 ਲੇਡੀਜ਼ ਨੂੰ ਕਾਉਂਸਲਿੰਗ ਔਰ ਉਹਨਾਂ ਨੂੰ ਹੈਂਡ ਹੋਲਡਿੰਗ ਕੀਤੀ ਔਰ ਉਹਨਾਂ ਦੀ FIR ਦੀ ਜਿਹੜੀ ਜਿੱਥੇ FIR ਦਰਜ ਕਰਨ ਦੀ ਲੋੜ ਸੀਗੀ, ਉਹਨਾਂ ਨੂੰ ਥਾਣੇ ਵਿੱਚ ਕਾਉਂਸਲਰਸ ਨੇ ਜਾ ਕੇ ਹੈਲਪ ਕੀਤੀ ਕਿ FIR ਦਰਜ ਕੀਤੀ ਜਾਵੇ, ਔਰ ਜਿੱਥੇ ਉਹਨਾਂ ਨੂੰ ਕਾਉਂਸਲਿੰਗ ਦੀ ਲੋੜ ਸੀ ਜਾਂ ਉਹਦੇ ਹਸਬੈਂਡ ਨੂੰ ਔਰ ਫੈਮਿਲੀ ਨੂੰ ਕਾਉਂਸਲਿੰਗ ਦੀ ਲੋੜ ਸੀ, ਕਾਫੀ ਸਾਰੇ ਕੇਸ ਰਿਜ਼ੋਲਵ ਕੀਤੇ। ਸੋ ਅੱਜ ਅਸੀਂ ਇਹ ਜਿਹੜਾ ਟੂ ਪ੍ਰੋਂਗਡ ਸਾਡਾ ਐਕਸ਼ਨ ਸੀਗਾ ਕਿ ਅਸੀਂ ਇੱਕ ਜਨ ਸੁਣਵਾਈ ਕਰੀਏ ਔਰ ਲੋਕਾਂ ਦੇ ਰੂਬਰੂ ਹੋਈਏ ਤਾਂ ਕਿ ਉਹਨਾਂ ਨੂੰ ਚੱਲ ਕੇ ਚੰਡੀਗੜ੍ਹ ਨਾ ਜਾਣਾ ਪਏ, ਔਰ ਜੋ ਪੰਜਾਬ ਸਰਕਾਰ ਦਾ ਇੱਕ ਟੀਚਾ ਹੈ ਕਿ ਅਸੀਂ ਅਫਸਰ ਲੋਕਾਂ ਦੇ ਕੋਲ ਪਹੁੰਚਣ ਔਰ ਨਾ ਕਿ ਲੋਕਾਂ ਨੂੰ ਦਫ਼ਤਰਾਂ ਵਿੱਚ ਖੱਜਲ ਖੁਆਰ ਹੋਣਾ ਪਏ। Thank you.
Ma'am, ਇਹ ਸਾਰੇ 60 ਕੇਸਿਸ ਡੋਮੈਸਟਿਕ ਵਾਇਲੈਂਸ ਦੇ ਸੀਗੇ ਕਿ ਕੋਈ ਹੋਰ ਵੀ ਨੇਚਰ ਸੀ?
ਇਹਦੇ ਵਿੱਚ ਡੋਮੈਸਟਿਕ ਵਾਇਲੈਂਸ, ਨੇਬਰਲੀ ਡਿਸਪਿਊਟਸ ਔਰ ਕੁਝ ਆਪਣੇ ਫੈਮਿਲੀ ਡਿਸਪਿਊਟਸ, ਸਾਈਬਰ ਕ੍ਰਾਈਮ ਔਰ ਲਿਵ ਇਨ ਰਿਲੇਸ਼ਨਸ਼ਿਪ, ਇਸ ਤਰ੍ਹਾਂ ਦੇ ਕੁਝ ਕੇਸਿਸ ਸੀ।
ਮਿਕਸ।
ਲੱਗਦਾ ਇਸ ਉਪਰਾਲੇ ਨਾਲ ਕੋਰਟ ਤੇ ਵੀ ਕੁਝ ਬੋਝ ਘਟੇਗਾ, ਕਿਉਂਕਿ ਮੌਕੇ ਤੇ ਨਿਪਟਾਰਾ ਹੋਏਗਾ ਤਾਂ ਲੋਕੀ ਕੋਰਟ 'ਚ ਨਹੀਂ ਜਾਣਗੇ, ਕੇਸਿਸ ਥੋੜੇ ਘੱਟ ਹੋਣਗੇ।
ਇਹ ਜਿਹੜੇ ਸੋਸ਼ਲ ਕੇਸਿਸ ਹੈ, ਬੜੇ ਕੰਪਲਿਕੇਟਿਡ ਹੁੰਦੇ ਨੇ। ਇਹਨਾਂ ਨੂੰ ਕਈਆਂ ਵਿੱਚ ਕੋਰਟ ਜਾਣਾ ਹੀ ਪੈਂਦਾ। ਅਸੀਂ ਤਾਂ ਚਾਹੁੰਦੇ ਹਾਂ ਕਿ ਕੋਰਟ, ਜੋ ਆਪਣੇ ਦੇਸ਼ ਵਿੱਚ ਕੋਰਟ ਪ੍ਰਣਾਲੀ ਹੈ, ਉਹ ਥੋੜ੍ਹੀ ਇਸ ਤਰ੍ਹਾਂ ਦੀ ਹੋ ਜਾਏ ਤਾਂ ਕਿ ਲੋਕਾਂ ਨੂੰ ਕੋਰਟਾਂ ਵਿੱਚ ਵੀ ਜਲਦ ਇਨਸਾਫ ਮਿਲੇ।
ਯਾਰ, ਕੋਈ ਗੱਲ ਨਹੀਂ, ਲੜੋ ਨਾ, ਕੋਈ ਨਹੀਂ, ਇੱਕ ਇੱਕ ਕਰਕੇ ਕਰ ਲਓ, ਲੜੋ ਨਾ, ਲੜੋ ਨਾ।
ਤੁਸੀਂ ਆਪਣੀ ਕੰਪਲੇਂਟ ਦੇ ਦਿਓ। ਤੁਸੀਂ ਇੱਥੇ NRI ਵਿਭਾਗ, NRI ਵਿਭਾਗ ਉਹਨਾਂ ਦੇਖੇਗਾ। ਦੇਖੋ, ਇਹ ਬੜੇ ਇਹਦੇ ਵਿੱਚ ਇੰਨੀ ਆਸਾਨ ਨਾਲ ਕੰਮ ਨਹੀਂ ਹੋ ਸਕਦਾ, because
ਇੱਥੇ ਪ੍ਰੈਸ ਕਾਨਫਰੰਸ ਹੋਣੀ ਆ ਦੂਜੀ।
ਉਹਨੂੰ ਧੋਖਾ ਸੀਗਾ, ਕਿਵੇਂ ਸੀਗਾ।
ਰਜਿੰਦਰ, ਪ੍ਰੈਸ
ਭਾਜੀ, ਕਾਨਫਰੰਸ ਆਈ ਹੋਈ ਹੈ।
ਪ੍ਰੈਸ ਕਾਨਫਰੰਸ ਹੋਣੀ ਕੋਈ ਇੱਥੇ ਹੀ।
ਇੱਕ ਹੋਰ ਹੈ। ਨਹੀਂ ਸਰ, ਉੱਪਰ ਹੀ ਕਹਿ ਰਹੇ ਸੀ।
ਨੀਚੇ ਹੈ, ਨੀਚੇ ਹੈ।
ਉਹਨਾਂ ਨੇ ਕਿਹਾ, ਡੀਪੀਆਰ ਸਰ ਨੇ।
ਲੜਕੀ ਤਾਂ ਬਾਹਰ ਹੀ ਹੈ, ਬਾਹਰ ਹੀ, ਉਹ ਆਪ ਵੀ ਬਾਹਰ ਹੀ ਹੈ। ਦੇਖੋ, ਹੁਣ ਜੋ ਹੋ ਗਿਆ, ਉਹ ਲੜਕੀ ਆਪਣੇ ਪੈਰਾਂ ਤੇ ਖੜੀ ਹੈ। ਜੌਬ ਤਾਂ ਫਿਰ ਉਹ ਦੁਬਾਰਾ ਕਰ ਸਕਦੀ ਹੈ। ਪਰ ਇਹ ਪ੍ਰੋਬਲਮ ਹੈ ਕਿ ਉੱਥੇ ਹੀ ਹੋਏਗਾ, ਤੇ ਉੱਥੇ ਉਹਨੂੰ ਕੋਰਟ ਵਿੱਚ ਜਾਏਗਾ। ਬਾਕੀ NRI wing ਦੇਖ ਲੇਗਾ ਜੋ
ਇੱਥੇ ਹੀ ਹੈ, ਇੱਥੇ ਹੀ ਹੈ, ਇੱਥੇ ਹੀ ਹੈ। ਪੁਲਿਸ ਸਾਹਿਬ ਨੇ ਕਿਹਾ ਇੱਥੇ ਹੀ ਨੇ ਮੈਮ ਕਹਿੰਦੇ।
ਇੱਥੇ ਹੀ, ਇੱਥੇ ਹੀ।
ਇਹ ਤਾਂ ਆਪਣੇ ਘਰ ਵਾਲੇ ਨੇ, ਅਗਰ ਉਹ ਤੇ ਨਹੀਂ ਆ ਰਿਹਾ, ਤੁਸੀਂ ਇਸ ਤਰ੍ਹਾਂ ਕਰਨਾ, DCP ਸਾਹਿਬ ਹੈਗੇ ਨੇ, ਇਹਨਾਂ ਨੂੰ ਜਾ ਕੇ
ਚਲੋ ਯਾਰ, ਚਲੋ।
ਦੇਖ ਲੈਣਾ।
ਕੱਲ੍ਹ ਸੁਬਾਹ 11 ਵਜੇ ਮੇਰੇ ਕੋਲ ਆ ਜਾਓ।
ਤੁਹਾਡੇ ਕੋਲ ਨੰਬਰ ਲਿਖਿਆ ਹੋਇਆ। ਠੀਕ ਹੈ।
ਬੁਲਾ ਲਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਮੈਡਮ।
ਕਾਉਂਸਲਿੰਗ ਬੇਸਿਕਲੀ ਹੈ ਕਿ ਇੱਕ ਸਪੋਰਟ ਟੂ the lady. ਜਦੋਂ ਲੜਕੀਆਂ ਆਉਂਦੀਆਂ ਨੇ ਤੇ ਉਹਨਾਂ ਨੂੰ ਕੋਈ ਉਹ ਜਿਵੇਂ ਐਮਰਜੈਂਸੀ ਵਿੱਚ ਕੁੱਟਮਾਰ ਦਾ ਕੇਸ ਆਇਆ, ਠੀਕ ਹੈ, ਜਿਹੜਾ ਕਾਉਂਸਲਰ ਅਸੀਂ ਅਪਾਇੰਟ ਕਰਾਂਗੇ, ਉਹ ਜਾ ਕੇ ਐਮਰਜੈਂਸੀ ਦਾ ਰਾਊਂਡ ਲਏਗਾ।
ਹਾਂ, ਸਹੀ ਰਹੂਗਾ।
ਐਮਰਜੈਂਸੀ ਦੇ ਰਾਊਂਡ ਵਿੱਚ ਉਹ ਹੋ ਸਕਦਾ ਹੈ ਕਿ ਜਿੰਨੇ ਕੇਸਿਸ ਰਜਿਸਟਰ ਕੀਤੇ ਰਜਿਸਟਰ ਨਹੀਂ, ਮਤਲਬ ਜਿੰਨੇ ਕੇਸਿਸ ਆਏ ਸਕਰੀਨ ਕੀਤੇ। 10 ਕੇਸਿਸ ਵਿੱਚ ਹੋ ਸਕਦਾ ਹੈ ਕਿ 5 ਕੇਸਿਸ ਹੋਣ ਜੋ ਡੋਮੈਸਟਿਕ ਵਾਇਲੈਂਸ ਨਾਲ ਰਿਲੇਟਡ ਹੋ, ਕਿ ਲੜਕੀ ਨੇ ਪੋਇਜ਼ਨ ਖਾਣ ਦੀ ਕੋਸ਼ਿਸ਼ ਕੀਤੀ, ਪਰ ਅਗਰ ਇਹ ਅਨਟ੍ਰੀਟਡ ਰਹਿ ਜਾਂਦੇ ਤੇ ਲੜਕੀ ਨੇ ਫਿਰ ਵਾਪਸ ਚਲੇ ਜਾਣਾ ਸੀਗਾ ਟ੍ਰੀਟਮੈਂਟ ਲੈ ਕੇ, ਤੇ ਡਾਕਟਰਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਇਹ ਸਾਰੀ ਚੀਜ਼ਾਂ ਦੇਖਣ। ਸੋ ਉਹ ਜੋ ਕਾਉਂਸਲਰਸ ਹੈ, ਉਹ ਜਾ ਕੇ ਦੇਖਣਗੇ, ਆਇਡੈਂਟੀਫਾਈ ਕਰਨਗੇ ਇਹੋ ਜਿਹੇ ਕੇਸਿਸ ਔਰ ਫਿਰ ਉਹ ਰਜਿਸਟਰ ਕਰਨਗੇ। ਔਰ ਫਿਰ ਇਹ ਜਿਹੜੀ ਸਾਡੀ ਪਹਿਲਾਂ ਸਾਡਾ ਐਕਸਪੈਰੀਮੈਂਟ ਚੱਲ ਰਿਹਾ, ਇਹਦੇ ਵਿੱਚ ਅਸੀਂ ਟ੍ਰੇਨਿੰਗ ਦੇਵਾਂਗੇ ਆਪਣੇ ਕਾਉਂਸਲਰਸ ਨੂੰ ਔਰ ਸਾਡੀ ਪੁਲਿਸ ਨੂੰ ਵੀ ਕਿ ਕਿਵੇਂ ਇਹ ਮੋਹਾਲੀ ਵਿੱਚ ਆਲਰੇਡੀ ਚੱਲ ਰਿਹਾ। We have already launched it ਇੱਥੇ ਮੈਡਮ।